ਤੂੰ ਤਾਂ ਆਪ ਹੀ ਗੜਬੜ ਹੈ ਓਏ। Hey guys, good morning, welcome back to my new vlog. ਤੇ ਗਾਇਸ, ਅੱਜ ਹੈਗੇ ਨੇ ਗੜਬੜੇ। ਗੜਬੜੇ ਗਾਇਸ ਸਾਡਾ ਫੈਸਟੀਵਲ ਹੁੰਦਾ ਹੈ ਤੇ ਮਹਰਿਸ਼ੀ ਵਾਲਮੀਕੀ ਜਯੰਤੀ ਵਾਲੇ ਦਿਨ ਅਸੀਂ ਮਨਾਉਂਦੇ ਹੁੰਦੇ ਆ ਇਹਨੂੰ, ਗੜਬੜੇ ਨੂੰ। ਯਾਨੀ ਕਿ ਮਿੱਟੀ ਦੇ ਕੁੱਜਿਆਂ 'ਚ ਦੀਵਾ ਬਾਲ ਕੇ ਐਨ ਖੇਲਦੇ ਆ, ਨਾਲੇ ਫਿਰ ਯਾਨੀ ਕਿ ਜਿਹੜੇ ਲਵੇ ਨੇੜੇ ਵਾਲੇ ਆਪਣੇ ਜਾਣਨ ਪਛਾਣਨ ਵਾਲੇ ਹੁੰਦੇ, ਉਹਨਾਂ ਤੋਂ ਜਾ ਕੇ ਉਹਦੇ 'ਚ ਪੈਸੇ ਮੰਗਦੇ ਹੁੰਦੇ ਆ। ਤੇ ਗਾਇਸ, ਸਵੇਰ ਸਵੇਰ ਹੋ ਗਿਆ ਸਾਡਾ ਵਾਈਫਾਈ ਖਰਾਬ। ਇਹ ਵੀਰੇ ਖਰਾਬ ਹੋਇਆ ਹੀ ਰਹਿੰਦਾ ਹੈ। ਦੋ ਵਾਰ ਕੰਪਲੇਂਟ ਪਾਤੀ ਤੇ ਕੱਲ ਆਏ, ਕਹਿੰਦੇ ਹੁਣ 10 ਵਜੇ ਆਵਾਂਗੇ। ਤੇ ਗਾਇਸ, ਆਏ ਹਜੇ ਤੱਕ ਨਹੀਂ, ਟਾਈਮ ਹੋ ਗਿਆ 10:30। ਤੇ ਗਾਇਸ, ਤੇ ਅੱਜ ਖਾਣੇ ਆਪਾਂ ਕਚੋਰੀਆਂ। ਕਚੋਰੀ ਖਾਈ ਨੂੰ ਕਾਫੀ ਦਿਨ ਹੋ ਗਏ। ਲੋ ਗਾਇਸ, ਕਚੋਰੀਆਂ ਆ ਗਈਆਂ। Yummy yummy. ਬਾਈ, ਵਾਈਫਾਈ ਵਾਲੇ ਕਹਿੰਦੇ 12 ਵਜੇ ਤੋਂ ਬਾਅਦ ਆਵਾਂਗੇ। ਮੈਂ ਲਵੰਨਿਆ ਨੂੰ ਕਿਹਾ, ਮੈਂ ਤੂੰ ਹੀ ਮਾਰ ਕੋਈ ਸ਼ਕਤੀ ਸ਼ੁਕਤੀ, ਕੋਈ ਯਮਰਾਜ ਯੁਮਰੂਜ ਬੁਲਾ ਲੈ। ਹਾਂ, ਮਾਰ ਕੋਈ ਸ਼ਕਤੀ, ਚੇਲਾ ਚਪਟਾ ਬੁਲਾ, ਨੈਟ ਚੱਲ ਜੂਗਾ, ਵੀਡੀਓ ਅਪਲੋਡ ਕਰਨੀਆਂ ਨੇ।
ਇਹਦੇ ਚੇਲੇ ਕਈ ਇਲੈਕਟ੍ਰੀਸ਼ੀਅਨ ਦਾ ਕੰਮ ਵੀ ਕਰਦੇ ਸੀ।
ਗਾਇਸ, 1 ਵੱਜ ਗਿਆ, ਹਜੇ ਵਾਈਫਾਈ ਵਾਲੇ ਹਜੇ ਤੱਕ ਨਹੀਂ ਆਏ, ਦੁਬਾਰਾ ਕੰਪਲੇਂਟ ਪਾਣੀ ਪਊਗੀ। ਹਾਂਜੀ ਗਾਇਸ, ਵਾਈਫਾਈ ਵਾਲੇ ਤਾਂ ਵਾਈਫਾਈ ਸੈੱਟ ਕਰਨ ਆਏ ਨਹੀਂ, ਬਟ ਸਾਡੇ ਸਬਸਕ੍ਰਾਈਬਰ ਆ ਗਏ। ਇਹ ਆਈ ਜਮਨਾ, ਨੀਰੂ ਜਮਨਾ। ਬਈ ਇਹ ਹਰ ਇੱਕ ਵੀਡੀਓ ਸਾਡੀ ਦੇਖਦੀ ਹੈ, ਜੇ ਕਦੇ ਵੀਡੀਓ ਲੇਟ ਹੋ ਜਾਂਦੀ ਨਾ, ਜਦੀ ਫੋਨ ਮਾਰ ਦਿੰਦੇ ਵੀ ਵੀਡੀਓ ਨਹੀਂ ਆਈ। ਐਂ ਹੀ ਹੁੰਦਾ ਪਿਆਰ ਜਵਾਕਾਂ ਦਾ। हाँ जमुना, तूने मुझे पगली कहा? नहीं, मैं तो हूँ थोड़ी सी।
नानी का सुभाग आ गया मुझे में।
ਲਵੰਨਿਆ ਦੀ ਫੈਨ ਆ ਗਈ, ਕਹਿੰਦੇ ਇਹ ਫੈਨ ਲਵੰਨਿਆ ਦੀ ਹੈ। ਕਹਿੰਦੇ ਮੈਂ ਭੂਤਾਂ ਵਾਲੇ ਵਲੌਗ ਜ਼ਿਆਦਾ ਦੇਖਦੀ ਐ, ਤਾਂ ਕਰਕੇ ਲਵੰਨਿਆ ਦੀ ਫੈਨ ਹੈ। ਦੇਖ ਲੈ, ਤੇਰਾ ਰੂਪ ਫੇਮਸ ਹੋ ਗਿਆ ਆ, ਖਤਰਨਾਕ ਸ਼ਕਤੀਆਂ ਵਾਲਾ ਰੂਪ। ਕਰ ਦੇ, ਰੂਪ ਪ੍ਰਗਟ ਕਰ ਦੇ। ਹਾਂ, ਰੂਪ ਪ੍ਰਗਟ ਕਰ ਦੇ ਫਿਰ।
ਨਹੀਂ।
ਕਰ ਦੇ, ਇੱਕ ਵਾਰ ਰੂਪ ਪ੍ਰਗਟ ਕਰ ਦੇ।
ਮੇਰੀ ਮੰਮਾ ਨੇ ਸੋਚ ਅੱਜ ਵੀ ਮੈਂ ਵਲੌਗ ਚ ਆ ਗਈ।
ਲੀਜਾ ਨੂੰ ਦੇਖੋ ਕਿੱਥੋਂ ਆ ਰਹੀ ਹੈ, ਦੇਖੋ ਇਹ ਕਿਉਂ ਆ ਰਹੀ ਹੈ। ਆ ਦੇਖ ਇਹ।
ਬੇਸੁਰੀ।
ਕੀ ਕਹਿ ਰਹੀ ਹੈ ਨੀਰੂ ਲੀਜਾ?
ਬ੍ਰੈਡ ਖਾਣੀ ਭੁੱਖੀ ਆ।
ਹੋਰ ਮੰਗ ਰਹੀ ਹੈ ਨਾ। ਹਲੋ ਗਾਇਸ, ਇਹਨੂੰ ਦੇਖ ਲਓ, ਬਾਲਟੀ 'ਚ ਚਾਹ ਪੀ ਰਿਹਾ ਨਾ, ਲੱਸੀ ਹੈ ਇਹ।
ਕਿਹੜਾ ਕੱਪ ਲਵੇੜੂਗਾ?
ਇਸ ਫਾਈਨਲੀ ਆ ਗਏ, ਮਸਾਂ ਹੀ ਆਏ ਨੇ ਬਾਈ।
2 ਦਿਨ ਹੋ ਗਏ ਬਾਈ, 2 ਦਿਨ ਵਾਈਫਾਈ ਬੰਦ ਹੀ ਪਿਆ ਜਮੀ। ਬਾਈ ਪੱਕਾ ਪੈਂਚਰ ਲਾ ਦੇ, ਠੀਕ ਹੈ ਇਹਦੇ? ਹੈ ਪੱਕਾ ਪੈਂਚਰ ਲਾਤਾ, ਹੁਣ ਨਹੀਂ ਹਿੱਲਦਾ ਟਾਂਕਾ ਹੈ। ਜੀਓ ਵਾਲਾ ਇੱਕ ਤਾਂ ਫਾਇਦਾ ਕਰ ਗਿਆ, ਤਾਰ ਦੇ ਗਏ। ਇਹ ਤਾਰ ਆਪਣੇ ਐਂਟੀਨੇ ਦੇ ਕੰਮ ਆ ਜੂਗੀ। ਐਂਟੀਨੇ ਤੇ ਤਾਰ ਲੱਗ ਕੇ ਨਾ ਲੱਕੜ ਵਾਲਾ ਟੀਵੀ ਚੱਲ ਜੂਗਾ।
कहाँ है, कहाँ है वो धर्मी बानर, कहाँ है जिसने वाटिका को वीरान बनाया है?
ਤੋ ਗਾਇਸ, ਗੜਬੜੇ ਕੱਢ ਲਏ ਸੀਗੇ, ਹੈਨਾ? ਆਹ ਹੁੰਦਾ ਗਾਇਸ ਗੜਬੜਾ, ਹੈਨਾ? ਇਹਦੇ ਵਿੱਚ ਰੇਤਾ ਪਾ ਕੇ ਤੇ ਦੀਵਾ ਲਾ ਕੇ, ਫਿਰ ਇਹਦੇ 'ਚ ਰੱਸੀ ਪਾ ਕੇ ਇਹਦੀ ਫਿਰ ਮੱਥਾ ਟੇਕਿਆ ਜਾਂਦਾ ਆਪਣਾ। ਯਾਨੀ ਕਿ ਅਸੀਂ ਵੀਰੇ ਸ਼ੁਰੂ ਤੋਂ ਮਨਾਉਂਦੇ ਆ ਰਹੇ ਹਾਂ ਗੜਬੜੇ। ਜਿੱਦਣ ਵਾਲਮੀਕੀ ਜਯੰਤੀ ਹੁੰਦੀ ਹੈ, ਉਸੇ ਦਿਨ ਅਸੀਂ ਗੜਬੜੇ ਸੈਲੀਬ੍ਰੇਟ ਕਰਦੇ ਹੁੰਦੇ ਹਾਂ। ਕਾਫੀ ਜ਼ਿਆਦਾ ਨੇ ਦੇਖੋ ਆਹ। ਤੇ ਗਾਇਸ, ਹੁਣ ਇਹਦੇ ਤੇ ਕਰਾਂਗੇ ਅਸੀਂ ਪੇਂਟ, ਕਿਉਂਕਿ ਪੇਂਟ ਕਰਕੇ ਬਹੁਤ ਸੋਹਣਾ ਬਣ ਜਾਂਦਾ ਹੁੰਦਾ ਇਹ। ਲੋ ਗਾਇਸ, ਫਾਈਨਲੀ ਗੜਬੜੇ ਪੇਂਟ ਹੋ ਗਈ ਸੀ ਐਂਡ ਸੁੱਕ ਵੀ ਗਏ, ਬਹੁਤ ਸੋਹਣੇ ਹੋ ਗਏ ਬਈ। ਹੁਣ ਰਾਤ ਨੂੰ ਗਾਇਸ ਇਹਦਾ ਟੇਕਾਂਗੇ ਮੱਥਾ। ਤੇ ਗਾਇਸ, ਹੁਣ ਮਿਲਦੇ ਤੁਹਾਨੂੰ ਰਾਤ ਨੂੰ। ਇਹਦੇ 'ਚ ਰੇਤਾ ਪਾ ਕੇ ਫਿਰ ਦੀਵੇ ਲਾ ਕੇ ਮੱਥਾ ਟੇਕਾਂਗੇ, ਫਿਰ ਜਾਵਾਂਗੇ ਮੰਗਣ। ਗੜਬੜ ਗੜਬੜ ਗੜਬੜਿਆ ਗੱਡਾ ਜਾ ਫਿਰ। ਤੇ ਉਸ ਤੋਂ ਬਾਅਦ ਗਾਇਸ ਆਪਣੇ ਸੁਨਾਮ ਚ ਅੱਜ ਆ ਰਿਹਾ ਹੈ ਲਾ ਬਹੀਰਾ। ਮੁੜ ਜਾ, ਮੁੜ ਜਾ, ਮੁੜ ਜਾ, ਮੇਰੇ ਮਗਰ ਹੀ ਮੁੜ ਜਾ ਤੂੰ। ਤੇ ਗਾਇਸ, ਸ਼ਾਮ ਦੇ ਵੱਜ ਚੁੱਕੇ ਨੇ 7 ਤੇ ਹੁਣ ਵੀਰੇ ਬਣਨ ਲੱਗ ਰਹੀਆਂ ਨੇ ਸਾਡੇ ਘਰੇ ਸੇਮੀਆਂ, ਕਿਉਂਕਿ ਮੱਥਾ ਟਿਕੂਗਾ ਨਾ ਅੱਜ ਗੜਬੜਿਆਂ ਦਾ, ਤੁਹਾਨੂੰ ਪਤਾ ਹੀ ਹੈ। ਲੋ ਗਾਇਸ, ਟੇਕਣ ਲੱਗਿਆ ਮੱਥਾ। ਲਵੰਨਿਆ, ਕਾਸ਼ੀ, ਬੰਨੀ। ਲੋ ਜੀ, ਗੜਬੜ ਗੜਬੜ ਗੜਬੜਿਆ। ਬੋਲੋ ਵਰਿੰਦਾਵਨ ਬਿਹਾਰੀ ਲਾਲ ਕੀ ਜੈ।
ਬਾਬਾ ਵਾਲਮੀਕ ਭਗਵਾਨ ਕੀ ਨਾਚੋ ਰੇ ਮੇਰੇ ਗੜਬੜਿਓ, ਚਾਂਦ ਪੁੰਨੋਂ ਕੀ ਰਾਤ, ਤੇਲੀ ਪਾਵਾ ਤੇਲ, ਪਿੰਜਾ ਬਾਟਾ ਬੱਤੀਆਂ, ਨਾਚੋ ਰੇ ਮੇਰੇ ਗੜਬੜਿਓ, ਚਾਂਦ ਪੁੰਨੋਂ ਕੀ ਰਾਤ।
ਜੈ। ਗੜਬੜ। ਦੀ ਰਾਤ ਨੱਚ ਮੇਰੇ ਗੜਬੜਿਆ, ਚੰਨਨ ਪੁੰਨਣ ਦੀ ਰਾਤ ਨੱਚ ਮੇਰੇ ਗੜਬੜਿਆ, ਚੰਨਨ ਪੁੰਨਣ ਦੀ ਰਾਤ ਨੱਚ ਮੇਰੇ ਗੜਬੜਿਆ, ਦੀ ਰਾਤ ਨੱਚ ਮੇਰੇ ਗੜਬੜਿਆ,
ਚੰਨ ਪੁੰਨੋਂ ਦੀ ਰਾਤ ਨੱਚ ਮੇਰਾ ਗੜਬੜਾ ਮੰਗਦਾ ਤੇਲ ਦੀ ਪਲੀ, ਮੇਰਾ ਗੜਬੜਾ ਮੰਗਦਾ ਤੇਲ ਦੀ ਪਲੀ।
ਵੀ ਲੈ ਵੀ ਬਈ, ਪਹਿਲਾਂ ਭੂਤ ਨੂੰ ਦੇਤਾ ਸ਼ਗਨ। ਇਹ ਚ ਪਾਦਾ।
ਜਲਾਉਂਗੇ?
ਹੈ?
ਜਲਾਉਂਗੇ ਨੋਟ ਨੂੰ?
ਲੈ ਵੀ ਬਾਰ ਮਾਧੂ।
ਮੱਦੀ।
ਲੈ ਵੀ ਕਾਸ਼ੀ, ਇਹਦੇ ਵਿੱਚ ਪਾ ਦਿੰਦੇ ਆ। ਲੈ ਵੀ ਬੰਨੀ, ਲੈ ਫੜ। ਗੜਬੜਿਆਂ ਦੇ ਪੈਸੇ ਪਿੱਛੇ ਲੜਾਈ ਪੈ ਗਈ। ਕੀ ਕਹਿ ਰਹੀ ਸੀ ਮਾਧੂ ਇਹ?
ਇਹ ਕਹਿ ਰਹੀ ਸੀ ਵੀ ਮੈਨੂੰ ਪੈਸੇ ਦੇ।
ਕਿਉਂ ਦੇ ਵੀ? ਤੇਰੇ ਲਵੇ ਆਪਣੇ ਨਹੀਂ ਹੈਗੇ?
ਨਹੀਂ ਹੈਗੇ।
ਤੇ ਤੈਨੂੰ ਪਾਏ ਤਾਂ ਹੈਗੇ ਨੇ ਮੰਨੇ।
ਕਿੱਧਰ? ਇਹ ਚ ਹੈਗੇ ਨੇ, ਦੇਖੋ।
ਤਾਂ ਆਪਣੀ ਜੇਬ 'ਚ ਪਾ ਲਏ ਤੈਨੇ 10 ਰੁਪਏ।
ਨਹੀਂ ਪਾਏ, ਦੇਖੋ, ਜੇਬ 'ਚ ਨਹੀਂ ਹੈਗੇ।
ਲੋ ਗਾਇਸ, ਹੁਣ ਆਏ ਸੀ ਅਸੀਂ ਮਿਊਜ਼ੀਅਮ 'ਚ ਆਪਣਾ ਗੜਬੜਿਆਂ ਦਾ ਡਾਂਸ ਕਰਾਉਣ। ਚਲੋ ਬਈ, ਚਲੋ। ਤੇ ਆ ਨੱਚ ਨੱਚ ਨੱਚ, ਓਏ ਜੈ ਵੀ ਨਚਾ ਰਿਹਾ। ਓਏ ਓਏ, ਨੱਚ ਮੇਰੇ ਗੜਬੜਿਆ। ਤੂੰ ਤਾਂ ਆਪ ਹੀ ਗੜਬੜਾ ਓਏ। ਹੈਂ ਓਏ ਬੰਨੀ, ਇਹ ਤਾਂ ਆਪ ਹੀ ਗੜਬੜਾ ਯਾਰ। ਨੱਚ ਮੇਰੇ ਗੜਬੜਿਆ, ਨੱਚ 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 ਮੇਰੇ ਗੜਬੜਿਆ। ਲੋ ਗਾਇਸ, ਮੈਂ ਤੇ ਗੰਜਾ ਹੁਣ ਚੱਲੇ ਆ ਲਾਵੀਰਾ ਨੂੰ ਦੇਖਣ, ਕਿਉਂਕਿ ਲਾਵੀਰਾ ਅੱਜ ਆ ਰਿਹਾ। ਹਾਂ ਵੀ, ਕੀ ਗਾਊਗਾ ਲਾਵੀਰਾ?
ਲਾਵੀਰਾ ਗਾਊਗਾ, ਉਹ ਖੜੀ ਟੇਸ਼ਨ ਤੇ ਰਹਿ ਗਈ, ਆਪ ਤਾਂ ਗੱਡੀ ਚੜ੍ਹ ਗਿਆ ਵੇ। ਆ ਗਏ ਤੁਹਾਡੇ ਭਾਈ, ਭੈਣੋ, ਮੇਰੇ ਭੈਣੋ ਭਰਾਵੋ, ਤੁਹਾਡੇ ਭਾਈ ਆ ਗਏ ਲਵੀ ਤੇ ਅਨੂਪ, Vehle YouTuber, love you ਮੇਰੇ ਭਰਾਵੋ ਭੈਣੋ।
ਨੀ ਮੁੱਖ ਮੋੜ ਲਿਆ, ਮੋਹ ਤੋੜ ਲਿਆ, ਨੀ ਮੁੱਖ ਮੋੜ ਲਿਆ। ਤੇਰੀ ਨਾਲ ਵੇਖੀ ਅਸੀਂ ਕੀ ਕੰਡੇ ਕੱਟਾਂਗੇ, ਹੱਥੀਂ ਕੰਡੇ ਕੱਟਾਂਗੇ, ਤੂੰ ਜੋ ਵੀ ਕਰਦੀ ਕਰ ਲਈ ਮਰਜ਼ੀ, ਹੱਥ ਬਰਾਬਰ ਕੱਟਾਂਗੇ।
ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ, ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ, ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ।
ਜਿੱਥੇ ਰੱਬ ਨੇ ਜੋੜਿਆ ਹੈ, ਜਾ ਕੇ ਉੱਥੇ ਜੁੜ ਜਾ ਤੂੰ।
ਮੈਨੂੰ ਕਿਰਪਾ
ਮੈਨੂੰ ਕਿਰਪਾ ਕਰਕੇ, ਮੈਨੂੰ ਕਿਰਪਾ ਕਰਕੇ ਨਾ ਤੂੰ ਆਪਣੀ ਆਪਣੀ ਕਹਿ, ਜਿਹਨੂੰ ਵਿਆਹ ਕੇ ਲਿਆ, ਬਸ ਹੁਣ ਉਹਦਾ ਬਣ ਕੇ ਰਹਿ।
ਲੋੜ ਕੀ ਮੋਇਆ। ਠੀਕ ਹੈ ਗਾਇਸ, ਚੱਲਦੇ ਆ ਘਰਾਂ ਨੂੰ ਤੇ ਅੱਜ ਦਾ ਵਲੋਗ ਕਰਦੇ ਆ ਇੱਥੇ ਹੀ ਐਂਡ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ subscribe. Your Vehle YouTuber. Bye bye. Bye bye ਕਰ।